ਕਿ ਪੰਜਾਬ ਦੇ ਕਿਸਾਨ ਨੂੰ ਮਾਰਿਆ ਜਾ ਰਿਹਾ ਹੈ, ਕਿ ਹੱਥ ਖੜੇ ਕਰਜੇ ਖੇਤੀ ਤੋਂ, ਪਰ ਪੰਜਾਬ ਦਾ ਕਿਸਾਨ ਹੱਥ ਖੜੇ ਨਹੀਂ ਕਰੂਗਾ, ਇਹਨਾਂ ਤੋਂ ਗੋਡੇ ਟਿਕਾ ਕੇ ਛੱਡੂ। ਕਿ ਉਸ ਗ੍ਰਹਿ ਮੰਤਰੀ ਨੂੰ ਬਰਖਾਸਤ ਕੀਤਾ ਜਾਵੇ ਔਰ ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਨੇ ਜਿਨ੍ਹਾਂ ਲੋਕਾਂ ਨੇ ਨਿਹੱਥੇ ਕਿਸਾਨਾਂ ਤੇ ਗੱਡੀਆਂ ਚਾੜ ਕੇ ਇਸ ਘੋਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ।
ਭਾਜਪਾ ਤੋਂ ਬਚੋ, ਕਿਉਂਕਿ ਨਾ ਤਾਂ ਇਹ ਤੁਹਾਨੂੰ ਤੁਹਾਡੀ ਜ਼ਮੀਨ ਤੁਹਾਤੋਂ ਖੋਹਣਾ ਚਾਹੁੰਦੇ ਨੇ, ਤੁਹਾਡੀਆਂ ਫਸਲਾਂ ਦੇ ਰੇਟ ਤੁਹਾਨੂੰ ਨਹੀਂ ਦੇਣਾ ਚਾਹੁੰਦੇ, ਇਹ ਸਾਰਾ ਕੁਝ ਤੁਹਾਡੇ ਨਾਲ ਕਰਨਾ ਚਾਹੁੰਦੇ ਨੇ। ਇਹ ਕਾਰਪੋਰੇਟ ਘਰਾਣਿਆਂ ਦੇ ਥੱਲੇ ਲੱਗੇ ਹੋਏ ਨੇ, ਕਾਰਪੋਰੇਟ ਘਰਾਣਿਆਂ ਨੂੰ ਇਹ ਸਾਰਾ ਕੁਝ ਸੌਂਪਣਾ ਚਾਹੁੰਦੇ ਨੇ।
ਕਿਉਂਕਿ ਜਿੱਥੇ ਉਹਦੀ ਤਫਤੀਸ਼ ਹੁੰਦੀ ਹੈ ਉਹਦੇ ਨੇੜੇ ਉਹਦਾ ਬਾਪ ਜਿਹੜਾ ਗ੍ਰਹਿ ਮੰਤਰੀ ਹੈ ਬੈਠਾ ਹੈ, ਉਹਦਾ ਮਤਲਬ ਕੀ ਹੈ? ਹਰ ਬੱਚੇ ਬੱਚੇ ਨੂੰ ਪਤਾ ਕਿ ਉਹਨੂੰ ਬਚਾਇਆ ਜਾ ਰਿਹਾ ਹੈ, ਪਰ ਇਹ ਕਿਸਾਨ ਜਿੰਨਾ ਚਿਰ ਸਜ਼ਾ ਨਹੀਂ ਮਿਲੇਗੀ ਪਿੱਛੇ ਨਹੀਂ ਹਟਣਗੇ ਔਰ ਖੇਤੀ ਬਿੱਲ ਔਰ ਮੋਦੀ ਸਰਕਾਰ ਔਰ ਕਾਰਪੋਰੇਟ ਘਰਾਣਿਆਂ ਦੇ ਨੱਕ 'ਚ ਦਮ ਲਿਆ ਕੇ ਛੱਡਣਗੇ।
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਕੀਤਾ ਗਿਆ ਹੈ, ਜੋ ਲਖੀਮਪੁਰ ਖੀਰੀ ਦੀ ਘਟਨਾ ਹੋਈ ਸੀ, ਜਿਹਦੇ 4 ਕਿਸਾਨ ਸ਼ਹੀਦ ਕੀਤੇ ਸੀ ਤੇ ਇੱਕ ਜਿਹੜਾ ਸਾਡਾ ਪੱਤਰਕਾਰ ਵੀਰ ਹੈ ਉਹ ਸ਼ਹੀਦ ਕਰ ਦਿੱਤਾ ਸੀ ਬੀਜੇਪੀ ਦੇ ਗੁੰਡਿਆਂ ਵੱਲੋਂ ਤੇ ਗ੍ਰਹਿ ਰਾਜ ਮੰਤਰੀ ਦੀ ਸ਼ਹਿ ਦੇ ਉੱਤੇ ਉਹਦੇ ਹੀ ਬੇਟੇ ਵੱਲੋਂ ਇਹ ਸਾਰਾ ਮਤਲਬ ਕਾਰੋਬਾਰ ਕੀਤਾ ਗਿਆ। ਉਹਦੇ ਰੋਸ ਵਜੋਂ ਅੱਜ ਇਹ ਕਾਲ ਦਿੱਤੀ ਗਈ ਸੀ ਵੀ 10 ਤੋਂ ਲੈ ਕੇ 4 ਵਜੇ ਤੱਕ ਟ੍ਰੇਨਾਂ ਨੇ ਜਿਹੜੀਆਂ ਰੋਕੀਆਂ ਜਾਣਗੀਆਂ। ਸੋ ਅੱਜ ਅਸੀਂ ਧਰਨੇ 'ਤੇ ਬੈਠੇ ਹਾਂ ਇੱਥੇ ਨਾਭੇ ਰੇਲਵੇ ਸਟੇਸ਼ਨ ਦੇ ਉੱਤੇ। ਇਸੇ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ, ਇਸੇ ਤਰ੍ਹਾਂ ਸਾਰੇ ਇੰਡੀਆ ਦੇ ਵਿੱਚ ਅੱਜ ਇਹ ਰੇਲਾਂ ਨੇ ਜਿਹੜੀਆਂ ਰੋਕੀਆਂ ਜਾਣਗੀਆਂ।
ਤੁਹਾਨੂੰ ਲੱਗਦਾ ਕਿ ਮੁਕੰਮਲ ਕਾਰਵਾਈ ਹੋਊਗੀ ਉਸ 'ਤੇ?
ਦੇਖੋ, ਕਾਰਵਾਈ ਤਾਂ ਕਰਨੀ ਹੈ ਸਰਕਾਰ ਨੇ, ਪਰ ਇਹ ਹੈ ਵੀ ਸਾਡਾ ਅੰਦੋਲਨ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਹ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਹੁੰਦੀਆਂ। ਤੇ ਨਾਲ ਦੀ ਨਾਲ ਇਹ ਹੈ ਵੀ ਜਿਹੜੇ ਕਾਨੂੰਨਾਂ ਦੇ ਲਈ ਅਸੀਂ ਬੈਠੇ ਹਾਂ, ਜਿਹਨੂੰ 11 ਮਹੀਨੇ ਹੋ ਚੱਲੇ ਨੇ, ਸਾਰੇ ਬਾਰਡਰਾਂ ਦੇ ਉੱਤੇ ਕਿਸਾਨ ਬੈਠੇ ਨੇ। ਪਹਿਲਾਂ ਪੰਜਾਬ ਦੇ ਵਿੱਚ ਧਰਨਾ ਚੱਲਿਆ, ਫਿਰ ਪੰਜਾਬ ਤੋਂ ਹਰਿਆਣਾ ਨੂੰ ਨਾਲ ਜੋੜਿਆ ਤੇ ਇਸੇ ਤਰ੍ਹਾਂ ਸਾਰੀਆਂ ਸਟੇਟਾਂ ਨੂੰ ਨਾਲ ਜੋੜ ਕੇ ਦਿੱਲੀ ਦੇ ਬਾਰਡਰਾਂ ਦੇ ਉੱਤੇ, ਬਰੂਹਾਂ ਦੇ ਉੱਤੇ ਜਿਹੜਾ ਅੰਦੋਲਨ ਚੱਲ ਰਿਹਾ ਹੈ, ਉਹ ਅੰਦੋਲਨ ਉਦੋਂ ਹੀ ਖਤਮ ਹੋਏਗਾ ਜਦੋਂ ਸਾਡੀਆਂ ਮੰਗਾਂ ਨੇ ਜਿਹੜੀਆਂ ਮੰਨੀ ਜਾਣਗੀਆਂ, ਤਿੰਨੇ ਕਾਲੇ ਕਾਨੂੰਨ ਵਾਪਸ ਲਏ ਜਾਣਗੇ ਤੇ ਖੇਤੀ ਸੋਧ ਜਿਹੜਾ ਆਪਣਾ ਬਿਜਲੀ ਸੰਸ਼ੋਧਨ ਬਿੱਲ ਹੈ ਉਹ ਵਾਪਸ ਲਿਆ ਜਾਏਗਾ ਤੇ ਪਰਾਲੀ ਵਾਲਾ ਜਿਹੜਾ ਪੋਲਿਊਸ਼ਨ ਵਾਲਾ ਹੈ ਉਹ ਵੀ ਜਦੋਂ ਵਾਪਸ ਲਿਆ ਜਾਏਗਾ, ਇਹ ਕਿਸਾਨ ਉਦੋਂ ਹੀ ਉੱਠਣਗੇ ਉੱਥੋਂ। ਭਾਵੇਂ ਛੜਯੰਤਰ ਰਚੇ ਜਾ ਰਹੇ ਨੇ, ਇਹ ਛੜਯੰਤਰ ਤਹਿਤ ਸਾਰਾ ਕੁਝ ਹੋ ਰਿਹਾ ਹੈ। ਜਿਹੜਾ ਕੁਝ ਉੱਥੇ ਹੋਇਆ ਪੂਰਾ ਪੂਰਨ ਤੌਰ 'ਤੇ ਤੈਅਸ਼ੁਦਾ ਸੀ, ਭਾਜਪਾ ਵੱਲੋਂ ਪੂਰਾ ਤੈਅਸ਼ੁਦਾ ਇਹ ਪ੍ਰੋਗਰਾਮ ਸੀ, ਕਿਉਂਕਿ ਪਹਿਲਾਂ ਹਰਿਆਣੇ ਦੇ ਮੁੱਖ ਮੰਤਰੀ ਨੇ ਇੱਕ ਸਭਾ ਨੂੰ ਸੰਬੋਧਨ ਕਰਦਿਆਂ ਉਹਨੇ ਇਹ ਗੱਲ ਕਹੀ ਬਈ ਡੰਡੇ ਉਠਾ ਲਓ, ਲਾਠੀ ਉਠਾ ਲਓ, ਹੈਂ ਜੈਸੇ ਕੋ ਤੈਸਾ ਕਰੋ, ਇੱਦਾਂ ਦੀਆਂ ਗੱਲਾਂ ਉਹਨੇ ਮਤਲਬ ਉਕਸਾਉਣ ਵਾਲੀ ਗੱਲ ਕੀਤੀ। ਇਸ ਤੋਂ ਬਾਅਦ ਜਿਹੜਾ ਗ੍ਰਹਿ ਰਾਜ ਮੰਤਰੀ ਅਮਿਤ ਸ਼ਾਹ, ਉਹਨੇ ਵੀ ਇੱਦਾਂ ਦੀ ਉਹ ਗੱਲ ਕਹੀ ਬਈ ਮੈਂ 2 ਮਿੰਟ 'ਚ ਸੁਧਾਰ ਦਿਆਂਗਾ, ਜੇ ਇਹਨਾਂ ਦੀ ਮੈਂ ਲਖੀਮਪੁਰ ਖੀਰੀ ਛਡਾ ਦਿਆਂਗੇ, ਇੱਦਾਂ ਦੇ ਚੈਲੰਜ ਕੀਤੇ। ਮੈਂ ਸਮਝਦਾ ਵੀ ਇਹ ਗੱਲਾਂ ਦਾ ਸੰਗਿਆਨ ਹੈ ਜਿਹੜਾ ਇਹ ਕੋਰਟਾਂ ਨੂੰ ਲੈਣਾ ਚਾਹੀਦਾ, ਮਾਨਯੋਗ ਸੁਪਰੀਮ ਕੋਰਟ ਨੂੰ ਇਹਦੇ ਉੱਤੇ ਐਕਸ਼ਨ ਲੈਣਾ ਚਾਹੀਦਾ। ਜਿਹੜੇ ਇੱਦਾਂ ਦੀ ਚੈਲੰਜ ਵਾਲੀ ਬਾਜੀ ਹੈ, ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜਦੋਂ ਇੱਦਾਂ ਦੀ ਗੱਲ ਕਰਨ ਤਾਂ ਲੋਕ ਰਾਜ ਨਾਂ ਦਾ ਕੋਈ ਚੀਜ਼ ਨਹੀਂ ਰਹਿ ਜਾਂਦੀ। ਇਸ ਕਰਕੇ ਇਹ ਗੱਲਾਂ ਨੇ ਜਿਹੜੀਆਂ ਇਹ ਮਤਲਬ ਇੱਕ ਲੋਕ ਰਾਜ ਨੂੰ ਧੱਬਾ ਕਹਿ ਸਕਦੇ ਹਾਂ ਆਪਾਂ। ਬਹੁਤ ਹੀ ਨਿੰਦਣਯੋਗ ਹੈ ਜਿਹੜੀ ਇਹ ਗੱਲਾਂ ਕੀਤੀਆਂ ਜਾਂਦੀਆਂ ਨੇ, ਜਿਸ ਤਰ੍ਹਾਂ ਉੱਥੇ ਦਰੜ ਕੇ ਕਿਸਾਨਾਂ ਨੂੰ ਮਾਰਿਆ, ਇਹ ਅਮਾਨਵੀ ਹੈ, ਇਹਨੂੰ ਆਪਾਂ ਕਹਿ ਸਕਦੇ ਹਾਂ, ਇਹਨੂੰ ਆਪਾਂ ਨਰਸੰਹਾਰ ਕਹਿ ਸਕਦੇ ਹਾਂ ਕਿਸਾਨਾਂ ਦਾ, ਬਈ ਐਦੂੰ ਮਾੜੀ ਕੋਈ ਗੱਲ ਹੋ ਨਹੀਂ ਸਕਦੀ।
ਤੇ ਪ੍ਰਭਾਵ ਪਾਉਣਾ ਚਾਹੁੰਦੇ ਸੀ ਜਿਵੇਂ ਇਸ ਤਰ੍ਹਾਂ ਇੱਕ ਤਰ੍ਹਾਂ ਦਾ ਕਤਲ ਆ, ਕਤਲ ਕਰਕੇ ਇਹਨਾਂ ਨੂੰ ਐ ਸੀ ਵੀ ਜੇ ਸਾਰੇ ਕਿਸਾਨ ਉੱਥੋਂ ਚਲੇ ਜਾਣ।
ਦੇਖੋ, ਇਹਨਾਂ ਨੇ ਹਰ ਹਰਬਾ ਵਰਤਿਆ, ਮੋਦੀ ਸਰਕਾਰ ਨੇ ਹਰ ਹਰਬਾ ਵਰਤਿਆ ਇਸ ਅੰਦੋਲਨ ਨੂੰ ਖਤਮ ਕਰਾਉਣ ਦੇ ਲਈ। ਇਹਨਾਂ ਨੇ ਕੋਵਿਡ ਦਾ ਬਹਾਨਾ ਵੀ ਲਿਆ, ਲੇਕਿਨ ਇਹ ਆ ਵੀ ਕਿਸਾਨਾਂ ਨੇ ਉੱਥੇ ਸਾਰੇ ਪ੍ਰਬੰਧ ਕੀਤੇ, ਉੱਥੇ ਆਕਸੀਜਨ ਦਾ ਵੀ ਪ੍ਰਬੰਧ ਕੀਤਾ, ਉੱਥੇ ਹਸਪਤਾਲ ਵੀ ਖੋਲ੍ਹੇ, ਉੱਥੇ ਡਾਕਟਰਾਂ ਦੀਆਂ ਟੀਮਾਂ ਵੀ ਬਿਠਾਈਆਂ। ਇਸੇ ਤਰ੍ਹਾਂ ਇਹਨਾਂ ਨੇ ਉੱਥੇ ਪੱਥਰਬਾਜ਼ੀ ਵੀ ਕੀਤੀ, ਇਸੇ ਤਰ੍ਹਾਂ ਇਹਨਾਂ ਨੇ ਬਲਾਤਕਾਰ ਦੇ ਦੋਸ਼ ਵੀ ਲਾਏ ਕਿਸਾਨਾਂ ਦੇ ਉੱਤੇ, ਇਸੇ ਤਰ੍ਹਾਂ ਇਹਨਾਂ ਨੇ ਹੋਰ ਵੀ ਮਤਲਬ ਕੇਸਾਂ ਦੇ ਵਿੱਚ ਉਲਝਾਉਣ ਦੀ ਕਿਸਾਨਾਂ ਨੂੰ ਕੋਸ਼ਿਸ਼ ਕੀਤੀ ਹੈ। ਅਤੇ ਹੁਣ ਵੀ ਇਹ ਸ਼ੜਯੰਤਰ ਦੇ ਤਹਿਤ ਸਾਰਾ ਕੁਝ ਹੋਇਆ ਵੀ ਜਿਹੜਾ ਇਹ ਲਖੀਮਪੁਰ ਖੀਰੀ ਘਟਨਾ ਹੋਈ ਹੈ, ਪਹਿਲਾਂ ਹਰਿਆਣੇ 'ਚ ਹੋਈ, ਇਸੇ ਤਰ੍ਹਾਂ ਇੱਕ ਉੱਥੇ ਵੀ ਕਿਸਾਨ ਦਾ ਅੜਿਆ। ਸੋ ਇਹ ਸਮਝਦੇ ਹਾਂ ਵੀ ਇਹ ਸਾਰਾ ਕੁਝ ਜਾਣਬੁੱਝ ਕੇ ਕੀਤਾ ਜਾ ਰਿਹਾ। ਇਹਨਾਂ ਨੂੰ ਹੰਕਾਰ ਲੈ ਡੁੱਬੇਗਾ, ਹੰਕਾਰ ਇੰਨਾ ਜ਼ਿਆਦਾ ਇਹਨਾਂ ਨੂੰ ਮਤਲਬ ਹੇਠਾਂ ਦੇ ਜ਼ਮੀਨ ਦਿਖੇ ਨਹੀਂ ਰਹੀ ਇਹਨਾਂ ਨੂੰ, ਮੋਦੀ ਸਰਕਾਰ ਨੂੰ ਜ਼ਮੀਨ ਨਹੀਂ ਇਹਨਾਂ ਨੂੰ ਦਿਖ ਰਹੀ। ਇਹਨਾਂ ਨੂੰ ਕੰਧ 'ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ 2022 ਦੀ, ਇਹਦੇ 'ਚ ਇਹਨਾਂ ਨੂੰ ਸਖਤ ਸਜ਼ਾ ਮਿਲਣੀ ਹੈ। ਯੂਪੀ ਦੇ ਵਿੱਚ ਚੱਲ ਰਿਹਾ ਯੂਪੀ ਮਿਸ਼ਨ, ਤਾਂ ਉੱਥੇ ਵੀ ਇਹੀ ਕਿਹਾ ਜਾ ਰਿਹਾ ਵੀ ਭਾਜਪਾ ਤੋਂ ਬਚੋ, ਕਿਉਂਕਿ ਨਾ ਤਾਂ ਇਹ ਤੁਹਾਨੂੰ ਤੁਹਾਡੀ ਜ਼ਮੀਨ ਤੁਹਾਤੋਂ ਖੋਹਣਾ ਚਾਹੁੰਦੇ ਨੇ, ਤੁਹਾਡੀਆਂ ਫਸਲਾਂ ਦੇ ਰੇਟ ਤੁਹਾਨੂੰ ਨਹੀਂ ਦੇਣਾ ਚਾਹੁੰਦੇ, ਇਹ ਸਾਰਾ ਕੁਝ ਤੁਹਾਡੇ ਨਾਲ ਕਰਨਾ ਚਾਹੁੰਦੇ ਨੇ। ਇਹ ਕਾਰਪੋਰੇਟ ਘਰਾਣਿਆਂ ਦੇ ਥੱਲੇ ਲੱਗੇ ਹੋਏ ਨੇ, ਕਾਰਪੋਰੇਟ ਘਰਾਣਿਆਂ ਨੂੰ ਇਹ ਸਾਰਾ ਕੁਝ ਸੌਂਪਣਾ ਚਾਹੁੰਦੇ ਨੇ।
ਦੇਖੋ, ਕੇਂਦਰ ਸਰਕਾਰ ਦੇ ਉੱਪਰ ਅਸਰ ਤਾਂ ਇੰਨਾ ਕੁ ਹੈ ਕਿ ਸਰਕਾਰ ਡਰੀ ਹੋਈ ਹੈ ਔਰ ਕਿਸਾਨੀ ਘੋਲ ਨੂੰ ਇੱਧਰਲੇ ਉੱਧਰਲੇ ਤਰੀਕੇ ਵਰਤ ਕੇ ਖਰਾਬ ਕਰਨਾ ਚਾਹੁੰਦੀ ਹੈ। ਪਰ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਤੇ ਅੱਜ 18 ਤਰੀਕ ਨੂੰ ਜਿਹੜਾ ਰੇਲ ਰੋਕੋ ਦਾ ਸੀਗਾ, ਅੱਜ ਅਸੀਂ ਨਾਭੇ ਦੇ ਵਿੱਚ ਟ੍ਰੇਨਾਂ ਦਾ ਚੱਕਾ ਜਾਮ ਕਰਕੇ ਉਸ ਸਰਕਾਰ ਨੂੰ, ਗੁੰਗੀ ਬੋਲੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਨਿਹੱਥੇ ਕਿਸਾਨਾਂ ਦੇ ਉੱਪਰ ਗੱਡੀਆਂ ਚਾੜ੍ਹ ਕੇ ਇਸ ਅੰਦੋਲਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਜਿਵੇਂ ਪਹਿਲਾਂ ਸੋਨੀਪਤ ਦੇ ਵਿੱਚ ਹੋਇਆ, ਖੱਟਰ ਸਰਕਾਰ ਨੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਹਿਆ, ਔਰ ਜੇਕਰ ਇਹਨਾਂ ਹਾਲਤਾਂ ਦੇ ਵਿੱਚ ਇਹ ਸਰਕਾਰ, ਮੋਦੀ ਸਰਕਾਰ ਇਹ ਸੋਚਦੀ ਹੈ ਕਿ ਅਸੀਂ ਕਿਸਾਨਾਂ ਨੂੰ ਇੱਧਰ ਉੱਧਰ ਕਰਕੇ ਸ਼ਾਇਦ ਅੰਦੋਲਨ ਖਰਾਬ ਕਰ ਦਾਂਗੇ, ਇਹ ਮਨ ਚੋਂ ਕੱਢ ਦੇਵੇ ਮੋਦੀ ਸਰਕਾਰ, ਕਿਉਂਕਿ ਇਹ ਪੰਜਾਬ ਦੇ ਉਹ ਲੋਕ ਨੇ ਜਿਨ੍ਹਾਂ ਦੀਆਂ ਸਭ ਤੋਂ ਵੱਧ ਆਜ਼ਾਦੀ ਦੇ ਵਿੱਚ ਸ਼ਹੀਦੀਆਂ ਨੇ। ਇਸ ਲਈ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਉਸ ਗ੍ਰਹਿ ਮੰਤਰੀ ਨੂੰ ਬਰਖਾਸਤ ਕੀਤਾ ਜਾਵੇ ਔਰ ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਨੇ ਜਿਨ੍ਹਾਂ ਲੋਕਾਂ ਨੇ ਨਿਹੱਥੇ ਕਿਸਾਨਾਂ ਤੇ ਗੱਡੀਆਂ ਚਾੜ੍ਹ ਕੇ ਇਸ ਘੋਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ।
ਉਹਨੂੰ ਲੱਗਦਾ VIP treatment ਮਿਲ ਰਿਹਾ ਉਹਨੂੰ ਵੀ ਇੱਕ ਪਾਸੇ ਤਾਂ ਗ੍ਰਿਫਤਾਰ ਤਾਂ ਜ਼ਰੂਰ ਕਰਤਾ ਉਹਦੇ ਬੇਟੇ ਨੂੰ।
ਨਹੀਂ, ਇਹ 100% ਕਲੀਅਰ ਹੈ, ਕਿਉਂਕਿ ਜਿੱਥੇ ਉਹਦੀ ਤਫਤੀਸ਼ ਹੁੰਦੀ ਆ ਉਹਦੇ ਨੇੜੇ ਉਹਦਾ ਬਾਪ ਜਿਹੜਾ ਗ੍ਰਹਿ ਮੰਤਰੀ ਆ ਬੈਠਾ ਹੈ, ਉਹਦਾ ਮਤਲਬ ਕੀ ਹੈ? ਹਰ ਬੱਚੇ ਬੱਚੇ ਨੂੰ ਪਤਾ ਕਿ ਉਹਨੂੰ ਬਚਾਇਆ ਜਾ ਰਿਹਾ, ਪਰ ਇਹ ਕਿਸਾਨ ਜਿੰਨਾ ਚਿਰ ਸਜ਼ਾ ਨਹੀਂ ਮਿਲੇਗੀ ਪਿੱਛੇ ਨਹੀਂ ਹਟਣਗੇ। ਔਰ ਖੇਤੀ ਬਿੱਲ ਔਰ ਮੋਦੀ ਸਰਕਾਰ ਔਰ ਕਾਰਪੋਰੇਟ ਘਰਾਣਿਆਂ ਦੇ ਨੱਕ 'ਚ ਦਮ ਲਿਆ ਕੇ ਛੱਡਣਗੇ, ਕਿਉਂਕਿ ਕਿਸਾਨੀ ਨੂੰ ਮਾਰਿਆ ਜਾ ਰਿਹਾ। ਉਹ ਇਹ ਕਿ ਖੇਤੀ ਤੋਂ ਕਿਵੇਂ ਵਾਂਝੇ ਕੀਤੇ ਜਾਣ, ਉਹ ਤੁਹਾਡੇ ਸਾਹਮਣੇ ਹੈ। ਜਦੋਂ ਜੀਰੀ ਦੀ ਫਸਲ ਉਗਾਉਣੀ ਸੀ ਉਦੋਂ ਲਾਈਟ ਨਹੀਂ ਹੈਗੀ, ਗਰਮੀ ਜ਼ਿਆਦਾ ਪੈ ਗਈ, ਹੁਣ ਫਸਲ ਪੱਕਣ ਤੇ ਖੜੀ ਹੈ, ਹੁਣ ਬਿਜਲੀ ਹੈ ਨਹੀਂ ਕਿ ਕੋਲਾ ਖਤਮ ਹੋ ਗਿਆ। ਇੰਡੀਆ 'ਚੋਂ ਕਿਤੇ ਕੋਲਾ ਨਹੀਂ ਖਤਮ ਹੋਇਆ। ਮੰਤਰੀ ਦਾ ਬਿਆਨ ਇਹ ਹੈ ਕਿ ਕੋਈ ਕੋਲੇ ਦੀ ਘਾਟ ਨਹੀਂ ਹੈਗੀ, ਜਿਹੜਾ ਸੈਂਟਰ ਦਾ ਮੰਤਰੀ ਆ। ਇਹਦਾ ਮਤਲਬ ਹੈ ਕਿ ਪੰਜਾਬ ਦੇ ਕਿਸਾਨ ਨੂੰ ਮਾਰਿਆ ਜਾ ਰਿਹਾ, ਕਿ ਹੱਥ ਖੜੇ ਕਰ ਜੇ ਖੇਤੀ ਤੋਂ, ਪਰ ਪੰਜਾਬ ਦਾ ਕਿਸਾਨ ਹੱਥ ਖੜੇ ਨਹੀਂ ਕਰੂਗਾ, ਇਹਨਾਂ ਤੋਂ ਗੋਡੇ ਟਿਕਾ ਕੇ ਛੱਡੂਗਾ।
ਕਾਂਗਰਸ ਤਾਂ ਕਹਿੰਦੇ ਸੀ ਕਿਸਾਨਾਂ ਹਿਤੈਸ਼ੀ ਹੈ ਇੱਥੇ।
ਕੋਈ ਵੀ ਪਾਰਟੀ ਕਿਸਾਨ ਹਿਤੈਸ਼ੀ ਨਹੀਂ, ਤੁਹਾਡੇ ਸਾਹਮਣੇ ਹੈ, ਕਿਉਂਕਿ ਚਾਹੇ ਕਾਂਗਰਸ ਨੇ ਆਪਣਾ ਚਿਹਰਾ ਬਦਲਤਾ, ਕਿਸਾਨ ਅੱਜ ਵੀ ਸੜਕ ਤੇ ਰੁਲ ਰਿਹਾ। ਕਿਉਂ ਰੁਲ ਰਿਹਾ? ਡੀਏਪੀ ਫਸਲ ਬੀਜਣ ਨੂੰ ਤਿਆਰ ਖੜੀ ਹੈ, ਡੀਏਪੀ ਦਾ ਅਜੇ ਤੱਕ ਕੋਈ ਪਤਾ ਨਹੀਂ, ਕਿਸਾਨ ਟਰੈਕਾਂ ਤੇ ਰੌਲਾ ਪਾ ਰਿਹਾ। ਕਿਹੜੀ ਸਰਕਾਰ ਆ, ਕਿਹੜਾ ਮਹਿਕਮਾ, ਕਿਹੜੀ ਪਾਰਟੀ ਆ? ਉਹ ਪਾਰਟੀਆਂ ਨੂੰ ਇਹ ਪੁੱਛੋ ਜਿਹੜੇ ਕਹਿੰਦੇ ਨੇ ਕਿ ਫ੍ਰੀ ਦੇਣ ਲਈ ਤਿਆਰ ਆ, ਉਹਨਾਂ ਨੂੰ ਇਹ ਪੁੱਛ ਲਓ ਕਿ ਪੈਸਿਆਂ ਦੇ ਵਿੱਚ ਸਾਡੀ ਫਸਲ ਬਰਬਾਦ ਹੋ ਗਈ ਜਿਹੜੀ ਪੱਕਣ ਤੇ ਖੜੀ ਸੀ, ਬਿਜਲੀ ਨਹੀਂ ਮਿਲੀ, ਕਿਹਾ ਜਾ ਰਿਹਾ ਫ੍ਰੀ 200 ਯੂਨਿਟ ਦੇ ਦਾਂਗੇ। ਇਹਦਾ ਮਤਲਬ ਕੀ ਹੈ? ਕਿਸਾਨ ਮਾਰ ਕੇ ਤੁਸੀਂ ਫ੍ਰੀ ਕਰਨਾ ਚਾਹੁੰਦੇ ਹੋ ਜਾਂ ਕਿਸਾਨੀ ਨੂੰ ਬਚਾ ਕੇ ਲੋਕਾਂ ਨੂੰ ਖੁਸ਼ਹਾਲ ਕਰਨਾ ਚਾਹੁੰਦੇ ਹੋ?
ਉਹ ਗਲਤੀ ਤਾਂ ਹਰ ਹੀਲੇ ਮੰਨਣੀ ਪੈਣੀ ਹੈ, ਇਹ ਜੀ ਕੋਈ ਗੱਲ ਨਹੀਂ। ਅੰਦਰੋਂ ਡਰੇ ਹੋਏ ਨੇ, ਕੰਬੇ ਹੋਏ ਨੇ ਔਰ ਬੜਾ ਜਲਦੀ ਹੈ ਨਾ ਜਿਹੜਾ ਇਹ ਇੰਨਾ ਡਰਿਆ ਹੋਇਆ ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ, ਈਵਨ ਅਤੇ ਯੋਗੀ, ਇਹ ਬਹੁਤ ਨੇੜੇ ਭਵਿੱਖ ਦੇ ਵਿੱਚ ਇਹਨਾਂ ਨੂੰ ਮਜਬੂਰ ਕਰ ਦਿਆਂਗੇ। ਜਦ ਤੱਕ ਇਹਨੂੰ ਟਰਮੀਨੇਟ ਨਹੀਂ, ਅਹੁਦੇ ਤੋਂ ਲਾਹਿਆ ਨਹੀਂ ਜਾਂਦਾ, ਅੰਦਰ ਨਹੀਂ ਕਰਿਆ ਜਾਂਦਾ, ਜਦ ਤੱਕ ਅਸੀਂ ਅੰਦੋਲਨ ਜਿਹੜਾ ਬਰਕਰਾਰ ਰੱਖਾਂਗੇ। ਉਹਦੇ ਰੋਸ ਵਜੋਂ ਹੀ ਅੱਜ ਪੂਰਾ ਹਿੰਦੁਸਤਾਨ ਦੇ ਵਿੱਚ 10 ਤੋਂ ਲੈ ਕੇ 4 ਘੰਟੇ ਤੱਕ ਜਿਹੜਾ 4 ਵਜੇ ਤੱਕ ਜਿਹੜਾ ਰੇਲਾਂ ਰੋਕੀਆਂ ਜਾਣੀਆਂ ਨੇ।
ਦੁਸ਼ਹਿਰੇ ਵਾਲੇ ਦਿਨ ਵੀ ਹੈ ਜਿਹੜਾ, ਉਸ ਤੋਂ ਬਾਅਦ ਵੀ ਇਹ।
ਨਹੀਂ, ਦੁਸਹਿਰੇ ਵਾਲੇ ਦਿਨ ਦਾ ਅਸੀਂ ਇਸ ਕਰਕੇ ਇੱਕ ਸਾਰੇ ਦੇਸ਼ ਦੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਮੁੱਖ ਰੱਖ ਕੇ ਅਸੀਂ ਇੱਕ ਦਿਨ ਅੱਖੇ ਪਿੱਛੇ ਪਾਤਾ ਸੀ। ਉਹ ਕੱਲ੍ਹ ਅਸੀਂ ਸਾਰੇ ਅਹਿਮਦ ਸ਼ਾਹ ਦੇ, ਜੋਗੀ ਦੇ ਅਤੇ ਖੱਟਰ ਦੇ ਅਤੇ ਪ੍ਰਧਾਨ ਮੰਤਰੀ ਮੋਦੀ ਦੇ ਪੁਤਲੇ ਅਸੀਂ ਸਾੜੇ ਨੇ। ਔਰ ਇੱਕ ਬੜੀ ਦੁਨੀਆ 'ਚ ਵਿਲੱਖਣੀ ਗੱਲ ਹੈ। ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਸ ਬੰਦੇ ਨੂੰ ਅਸੀਂ ਪੂਰੀ ਦੁਨੀਆ ਦੇ ਵਿੱਚ ਬਾਦਲੀਲ ਇੰਨਾ ਲੰਬਾ ਅੰਦੋਲਨ ਚਲਾ ਕੇ ਇਹਨੂੰ ਜ਼ੀਰੋ ਕਰਤਾ। ਔਰ ਜੇ ਕਿਸੇ ਟਾਈਮ ਇਹਦੀ ਜਿਹੜੀ ਪਬਲਿਸਿਟੀ ਸੀ ਉਹ 66% ਸੀ, 66 ਤੋਂ ਡਿੱਗ ਕੇ 24 ਆ ਗਈ, 24 ਤੋਂ ਹੁਣ ਇਹ ਮੈਨੂੰ ਉਮੀਦ ਆ ਵੀ 10-12 ਕੁ 'ਤੇ ਖੇਲਦਾ। ਅਸੀਂ ਇਹਦੇ ਜੜ੍ਹਾਂ 'ਚ ਤੇਜ਼ਾਬ ਪਾਤਾ, ਤੇਜ਼ਾਬ ਨਾਲ ਬੂਟਾ ਸੁੱਕ ਜਾਂਦਾ। ਇਹਦੀ 12% ਪਬਲਿਸਿਟੀ ਖਤਮ ਕਰਕੇ ਇਹਨੂੰ ਭਾਰਤ ਚੋਂ ਤਾਂ ਕੀ, ਇਹਨੂੰ ਗੁਜਰਾਤ ਚੋਂ ਵੀ ਭਜਾ ਕੇ ਢੱਠੇ ਖੂਹ ਸਿੱਟਾਂਗੇ। ਅਸੀਂ ਇੰਨਾ ਸੰਘਰਸ਼ੀ ਯੋਧੇ ਹਾਂ। ਅਸੀਂ ਪੁਰਾਣਾ ਇਤਿਹਾਸ ਦੇਖਿਆ, ਅਸੀਂ 100, 110, 12 ਸਾਲ ਦਾ ਜਦੋਂ ਮੁਲਕ ਆਜ਼ਾਦ ਕਰਿਆ, ਅਸੀਂ ਉਸ ਟਾਈਮ ਵੀ ਸੰਘਰਸ਼ ਕੀਤਾ। ਅੱਜ ਤਾਂ ਸਾਨੂੰ ਬਹੁਤ ਅਵੇਅਰਨੈਸ ਆ ਗਈ। ਅੱਜ ਹਰ ਬੱਚੇ ਨੂੰ ਸਵੇਰ, ਬੱਚੇ, ਜਨਾਨੀਆਂ, ਬੁੱਢੇ, ਹਰ ਹੋਰ ਸਾਰੇ ਦੇਸ਼ ਵਾਸੀ ਸਾਡੇ ਨਾਲ ਨੇ। ਔਰ ਅਸੀਂ ਜਦ ਤੱਕ ਇਹ ਜਿਹੜੇ ਐਮਐਸਪੀ ਦੀ ਗਰੰਟੀ ਨਹੀਂ ਮਿਲਦੀ, ਤਿੰਨੇ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਔਰ ਆਲਮੋਸਟ ਰੱਦ ਤਾਂ ਹੋ ਚੁੱਕੇ ਨੇ। ਉਹ ਬਾਰ-ਬਾਰ ਕਹਿੰਦੇ ਨੇ ਵੀ ਸਾਡੀ ਇੱਜ਼ਤ ਭੱਜੇ, ਹੁਣ ਅਸੀਂ ਉਹਦੀ ਇੱਜ਼ਤ ਕਿਵੇਂ ਬਚਾਵੇਂ? ਔਰ ਹੁਣ ਮੈਨੂੰ ਇੱਕ ਲੱਗਦਾ ਹੈ ਬਈ ਹੁਣ 3 ਕੁ ਸਾਲ ਦੀ ਇਹ ਕਹਿਣਗੇ ਵੀ ਜਦ ਤੱਕ ਸਾਡੀ ਸਰਕਾਰ ਹੈ, ਜਦ ਤੱਕ ਅਸੀਂ ਟਰਮੀਨੇਟ ਕਰ ਦਿੰਦੇ ਹਾਂ, ਐਮਐਸਪੀ ਦੀ ਗਾਰੰਟੀ ਦੇ ਦੇਣਗੇ। ਮੈਨੂੰ ਲੱਗਦਾ ਵੀ ਖੇਡ ਨੇੜੇ ਹੀ ਹੈ।
ਨਾਭਾ ਤੋਂ ਤੇਜ਼ ਚੈਨਲ ਲਈ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।